ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਸਵਾਗਤ ਹੈ ਨਵੀਂ ਵੀਡੀਓ 'ਚ। ਨਵੀਂ ਵੀਡੀਓ 'ਚ ਨਵਾਂ ਰਿਸ਼ਤਾ ਲੈ ਕੇ ਆਏ ਜੀ। ਤਾਂ ਦੋਸਤੋ, ਇਹ ਰਿਸ਼ਤਾ ਫਰੀਦਕੋਟ ਸ਼ਹਿਰ ਤੋਂ ਰਿਸ਼ਤਾ ਜੀ। ਤਾਂ ਬਾਜੀਗਰ ਪਰਿਵਾਰ ਦੀ ਲੜਕੀ ਆ, ਸਾਰੀ ਮੈਂ ਡਿਟੇਲ ਦੇ ਵਿੱਚ ਜਾਣਕਾਰੀ ਦੇਵਾਂਗਾ। ਤਾਂ ਸਭ ਤੋਂ ਪਹਿਲਾਂ ਬੇਨਤੀ ਹੈ ਤੁਹਾਨੂੰ ਕਿ ਚੈਨਲ ਨੂੰ ਫੋਲੋ ਜ਼ਰੂਰ ਕਰ ਲਓ, ਕਿਉਂਕਿ ਨਵੀਂ ਨਵੀਂ ਅਪਡੇਟ ਫੇਰ ਹੀ ਤੁਹਾਨੂੰ ਮਿਲਣੀ ਆ। ਤਾਂ ਜਿਹਦੇ ਵੀ ਰਿਸ਼ਤੇ ਨਾਲ ਮੈਚਿੰਗ ਹੋਈ, ਉਹ ਸਾਨੂੰ ਜਿਹੜਾ ਸਕਰੀਨ ਦੇ ਉੱਪਰ ਨੰਬਰ ਦਿੱਤਾ, ਇਹਦੇ ਉੱਪਰ ਮੈਸੇਜ ਕਰ ਸਕਦੇ ਹੋ ਤੇ ਨਾਲ ਮੈਂਸ਼ਨ ਕਰ ਦਿਓ, ਭਾਈ ਅਸੀਂ ਜੋ ਬਾਜੀਗਰ ਪਰਿਵਾਰ ਦੀ ਲੜਕੀ ਫਰੀਦਕੋਟ ਵਾਲੇ ਵੀ ਉਹਨਾਂ ਨਾਲ ਰਿਸ਼ਤਾ ਦੇਖਣਾ ਚਾਹੁੰਦੇ ਆ, ਤਾਂ ਫਿਰ ਬੰਦਾ ਜਿਹੜਾ ਸਿੱਧਾ ਉਸ ਪਰਿਵਾਰ ਨਾਲ ਹੀ ਕੰਟੈਕਟ ਕਰਦਾ। ਤਾਂ ਦੋਸਤੋ, ਮੇਰੀ ਬੇਨਤੀ ਰਹੂਗੀ ਕਿ ਮੈਂ ਜਿਵੇਂ ਹਰੇਕ ਵੀਡੀਓ ਦੇ ਵਿੱਚ ਕਹਿੰਦਾ, ਭਾਵੇਂ ਕੁੜੀ ਦਾ ਰਿਸ਼ਤਾ ਹੋਵੇ, ਭਾਵੇਂ ਮੁੰਡੇ ਦਾ ਰਿਸ਼ਤਾ ਹੋਵੇ, ਸਾਨੂੰ ਜੋ ਪਰਿਵਾਰ ਵਾਲੇ ਜਾਣਕਾਰੀ ਦਿੰਦੇ, ਅਸੀਂ ਸਿਰਫ ਉਹੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਨਿੱਜੀ ਰੂਪ ਦੇ ਵਿੱਚ ਸਾਨੂੰ ਕਿਸੇ ਵੀ ਪਰਿਵਾਰ ਬਾਰੇ ਕੋਈ ਜ਼ਿਆਦਾ ਜਾਣਕਾਰੀ ਨਹੀਂ ਹੁੰਦੀ। ਸੋ ਇਸ ਕਰਕੇ ਤੁਸੀਂ ਆਪਦੀ ਪੂਰੀ ਫੁੱਲ ਇਨਕੁਆਇਰੀ ਕਰਕੇ ਹੀ ਰਿਸ਼ਤਾ ਕਰੋ, ਇਨਕੁਆਇਰੀ ਤੋਂ ਬਿਨਾਂ ਰਿਸ਼ਤਾ ਨਹੀਂ ਕਰੋ। ਸਾਨੂੰ ਨਹੀਂ ਪਤਾ ਹੁੰਦਾ ਪਰਿਵਾਰ ਚੰਗਾ ਮਾੜਾ, ਜਾਂ ਕੁੜੀ ਵਾਲੇ ਚੰਗੇ ਜਾਂ ਮਾੜੇ ਆ, ਜਾਂ ਮੁੰਡੇ ਵਾਲੇ ਚੰਗੇ ਮਾੜੇ। ਸੋ ਸਾਡੀ ਦੋਵਾਂ ਪਰਿਵਾਰਾਂ ਨੂੰ ਬੇਨਤੀ ਹੋਊਗੀ, ਕੁੜੀ ਵਾਲਿਆਂ ਨੂੰ ਵੀ ਤੇ ਮੁੰਡੇ ਵਾਲਿਆਂ ਨੂੰ ਵੀ, ਤੁਸੀਂ ਪੂਰੀ ਫੁੱਲ ਇਨਕੁਆਇਰੀ ਕਰੋ। ਜੇ ਤੁਹਾਨੂੰ ਚੰਗਾ ਲੱਗੇ ਤਾਂ ਰਿਸ਼ਤਾ ਕਰੋ, ਨਹੀਂ ਨਾ ਕਰੋ, ਕਿਉਂਕਿ ਸਾਡੀ ਬਾਅਦ ਦੇ ਵਿੱਚ ਕੋਈ ਜ਼ਿੰਮੇਵਾਰੀ ਨਹੀਂ ਹੋਗੀ। ਅਸੀਂ ਕਿਸੇ ਵੀ ਪਰਿਵਾਰ ਦੀ, ਨਾ ਕੁੜੀ ਵਾਲਿਆਂ ਦੀ ਨਾ ਮੁੰਡੇ ਵਾਲਿਆਂ ਦੀ ਜ਼ਿੰਮੇਵਾਰੀ ਨਹੀਂ ਲੈ ਸਕਦੇ। ਅੱਜ ਕੱਲ੍ਹ ਤੁਹਾਨੂੰ ਵੀ ਪਤਾ ਹੀ ਆ ਕਿ ਗੈਂਗ ਬਣੇ ਹੋਏ ਆ, ਠੱਗ ਪਰਿਵਾਰ ਬਹੁਤ ਆ। ਤਾਂ ਸੋ ਇਹ ਜਿਹੜੀ ਬੇਨਤੀ ਹੈ ਮੇਰੀ, ਜ਼ਰੂਰ ਪ੍ਰਵਾਨ ਕਰਿਓ। ਤਾਂ ਦੋਸਤੋ, ਲੜਕੀ ਹੈ ਜੀ, ਫਰੀਦਕੋਟ ਸ਼ਹਿਰ ਤੋਂ ਲੜਕੀ ਆ, ਬਾਜੀਗਰ ਪਰਿਵਾਰ ਦੀ ਲੜਕੀ ਆ, ਅਠਾਰਾਂ ਸਾਲ ਉਮਰ ਆ ਲੜਕੀ ਦੀ, ਸੋਹਣੀ ਸੁਨੱਖੀ ਲੜਕੀ ਆ। ਤੇ ਲੜਕਾ ਚਾਹੀਦਾ ਜੀ, ਚਾਹੇ ਬਾਜੀਗਰ ਪਰਿਵਾਰ ਦਾ ਲੜਕਾ, ਬਾਜੀਗਰ ਯਾਨੀ ਕਿ ਪਰਿਵਾਰ ਦਾ ਲੜਕਾ ਹੋਵੇ, ਚਾਹੇ ਸ਼ਰਮਾ ਪਰਿਵਾਰ ਦਾ ਲੜਕਾ ਹੋਵੇ, ਚਾਹੇ ਮਿਸਤਰੀਆਂ ਦਾ ਲੜਕਾ ਹੋਵੇ, ਚਾਹੇ ਜੱਟ ਸਿੱਖ ਪਰਿਵਾਰ ਦਾ ਲੜਕਾ ਹੋਵੇ, ਜਿਵੇਂ ਕਈ ਵਾਰੀ ਕਿੱਲਾ ਡੇਢ ਕਿੱਲਾ ਜ਼ਮੀਨ ਆਉਂਦੀ ਹੁੰਦੀ ਹੈ। ਤਾਂ ਜਾਣੀ ਕਿ ਕੋਈ ਵੀ ਪਰਿਵਾਰ ਆ, ਕੰਮਕਾਰ ਚੰਗਾ ਕਮਾਉਣ ਵਾਲਾ ਹੋਵੇ, ਇਹ ਨਾ ਹੋਵੇ ਕਿ ਵੀ ਕਮਾਉਣ ਵਾਲਾ ਨਾ ਹੋਵੇ। ਲੜਕਾ ਹੀ ਲੜਕੀ ਸੋਹਣੀ ਸੁਨੱਖੀ ਵਧੀਆ ਤੇ ਸੋਹਣਾ ਸੁਨੱਖਾ ਹੀ ਜਿਹੜਾ ਲੜਕਾ ਚਾਹੀਦਾ। ਤੇ ਲੜਕਾ ਜਾਣੀ ਕਿ ਕੋਈ ਕੰਮ ਦਾ ਕੰਮ ਧੰਦਾ ਹੋਵੇ, ਜੇ ਮੰਨ ਲਓ ਜੱਟ ਸਿੱਖ ਪਰਿਵਾਰ 'ਚ ਨਹੀਂ ਤਾਂ ਕੋਈ ਕੰਮ ਧੰਦਾ ਆਪਦਾ ਹੋਵੇ, ਜਾਣੀ ਕਿ ਵਧੀਆ ਟਾਈਮ ਪਾਸ ਵਾਲਾ ਲੜਕਾ ਹੋਵੇ ਤੇ ਬਿਨਾਂ ਨਸ਼ੇ ਤੋਂ ਹੋਵੇ। ਤਾਂ ਜਿਹੜਾ ਵੀ ਕੋਈ ਰਿਸ਼ਤੇ ਦਾ ਚਾਹਵਾਨ ਹੋਵੇ ਤਾਂ ਉੱਪਰ ਜਿਹੜਾ ਅਸੀਂ ਨੰਬਰ ਦਿੱਤਾ ਜੀ, ਉੱਤੇ ਤੁਸੀਂ ਸੰਪਰਕ ਕਰ ਸਕਦੇ ਹੋ, ਆਪਦਾ ਬਾਇਓਡਾਟਾ ਭੇਜ ਸਕਦੇ ਹੋ ਤੇ ਨਾਲ ਮੈਂਸ਼ਨ ਜ਼ਰੂਰ ਕਰ ਦਿਓ ਕਿ ਜਿਹੜੇ ਫਰੀਦਕੋਟ ਪਰਿਵਾਰ ਦੀ ਲੜਕੀ ਹੈ, ਤਾਂ ਉਹਨਾਂ ਨਾਲ ਨੂੰ ਅਸੀਂ ਉਹਨਾਂ ਵਾਸਤੇ ਡਾਟਾ ਭੇਜਿਆ। ਫਿਰ ਅਸੀਂ ਤੁਹਾਨੂੰ ਜਿਹੜਾ, ਜੇ ਤੁਹਾਡਾ ਡਾਟਾ ਉਹਨਾਂ ਨੇ ਸਿਲੈਕਟ ਕਰ ਲਿਆ, ਫਿਰ ਅਸੀਂ ਤੁਹਾਨੂੰ ਬੇਟੀ ਵਾਲਿਆਂ ਦਾ ਡਾਟਾ ਦੇ ਦਾਂਗੇ। ਜੇ ਤੁਹਾਨੂੰ ਸਿਲੈਕਟ ਹੋ ਜਾਊਗਾ ਤਾਂ ਫਿਰ ਬਾਈ ਜੀ ਤੁਸੀਂ ਆਪਦੀ ਫੁੱਲ ਇਨਕੁਆਇਰੀ ਕਰੋ, ਅਗਲੇ ਤੁਹਾਡੀ ਇਨਕੁਆਇਰੀ ਕਰਨਗੇ। ਜੇ ਤੁਹਾਨੂੰ ਚੰਗਾ ਲੱਗੂ ਤਾਂ ਆਪਾਂ ਇਹਦਾ ਰਿਸ਼ਤਾ ਅੱਗੇ ਕਰ ਲਾਂਗੇ। ਸੋ ਇਹ ਬੇਨਤੀ ਜ਼ਰੂਰ ਮੰਨਿਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਤੁਹਾਡੇ ਯਾਰਾਂ ਦੋਸਤਾਂ ਮਿੱਤਰਾਂ ਤੱਕ ਵੀਡੀਓ ਪਹੁੰਚ ਸਕੇ। ਤਾਂ ਜਿਹਦੇ ਵੀ ਰਿਸ਼ਤੇ ਨਾਲ ਮੈਚਿੰਗ ਹੋਈ, ਉਹ ਸੰਪਰਕ ਕਰ ਸਕਦਾ। ਤਾਂ ਧੰਨਵਾਦ ਜੀ ਸਾਰਿਆਂ ਦਾ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।